ਲੋ ਵੀਰ ਜੀ, ਅੱਜ
ਹੁਣ ਬੋਲ ਵੀ ਬੋਲ ਵੀ ਲਈ ਕੁਛ ਹੁਣ।
ਅੱਜ ਆਈ ਹੈ ਕਬੂਤਰੀ ਵਾਰਾ ਆਸ਼ੂ ਭਰਾ ਦੀ ਛੱਤ ਦੇ ਉੱਤੇ। ਵੇਖੋ ਹੁਣ ਕਾਬੂ ਆਉਂਦੀ ਕਿ ਨਹੀਂ। ਸ਼ਿਕਾਰੀ ਫੜਨ ਆਇਆ ਵਾ ਅੱਛੀ, ਜਿਹਨੂੰ ਡੈੱਡ ਮਾਚੀ ਵੀ ਕਿਹਾ ਜਾਂਦਾ ਹੈ, ਉਹ ਸ਼ਿਕਾਰੀ ਆਇਆ ਫੜਨ ਆਸ਼ੂ ਵੀਰ ਦੀ ਛੱਤ ਦੇ ਉੱਤੇ। ਵੇਖੋ ਹੁਣ ਕਾਬੂ ਕਰਦਾ ਕਿ ਨਹੀਂ ਕਰਦਾ।
ਫੜ ਤੇ ਲੈਣੀ ਆ। ਹਾਂ ਤੇ ਖਾਣੀ।
ਇਹ ਕਹਿੰਦਾ ਜੀ ਅਜੇ ਦਾਣੇ ਖਾ ਲਏ ਤੇ ਫੇਰ ਹੀ ਆਏ, ਇੱਕ ਤੇ ਉੱਡ ਹੀ ਨਾ ਜਾਵੇ। ਇਹ ਡੈੱਡ ਸ਼ਿਕਾਰੀ ਆਇਆ ਫੜਨ।
ਲੱਖ ਦੀ ਲਾਹਨਤ ਚਿੜੀ ਮਾਰ ਤੇ ਜੇ ਉੱਡ ਗਈ ਤੇ।
ਇਹ ਬਹੁਤ ਤਗੜਾ ਚਿੜੀ ਮਾਰ ਆ, ਕਬੂਤਰ ਜਾਣ ਤੇ ਨਹੀਂ ਦਿੰਦਾ ਕਿਤੇ।
ਚਿੜੀ ਮਾਰ ਦੇ ਲੱਖ ਦੀ ਲਾਹਨਤ ਜੇ ਉੱਡ ਜੇ ਤੇ। ਇਹ ਇਧਰੋਂ ਆਪਣੇ ਤੰਗ ਕਰੀ ਜਾਂਦੇ ਆ।
ਪੂਰਾ ਵਿਸ਼ਵਾਸ ਹੈ ਇਹਨੂੰ ਵੀ ਮੈਂ ਫੜ ਲਵਾਂਗਾ।
ਭਾਵੇਂ ਰਾਤ ਨਾ ਫੜਨੀ ਪਵੇ।
ਕਹਿੰਦਾ ਭਾਵੇਂ ਰਾਤ ਨਾ ਫੜਨੀ ਪਵੇ, ਫੜ ਲਵਾਂ ਕਹਿੰਦਾ ਮੈਂ। ਵੇਖੋ ਹੁਣ ਕਿੰਨੇ ਕੁ ਚਿਰ ਬਾਅਦ ਫੜਦਾ ਏ। ਚੌਲ ਚੌਲ ਖਾ ਕੇ ਉੱਡ ਹੀ ਨਾ ਜਾਵੇ ਕਿਤੇ।
ਚਿੜੀ ਮਾਰ ਜੀ ਨਾਲੇ ਹੁਣ ਨਾਲੇ ਚਿੜੀ ਮਾਰ ਜੀ, ਕੁੰਡਾ ਵੀ ਖੋਲਣਾ ਪੈਣਾ ਹੁਣ।
ਇਹ ਜਾ ਕੇ ਖੁੱਡਾ ਵੀ ਖੋਲੋ ਨਾ ਡੈਡ ਜੀ,
ਮੈਂ ਖੋਲਣਾ ਕਾ।
ਚੌਲ ਜਮਾਲੋ ਹੋਣਾ ਨੇ ਇੱਧਰ ਚੌਲ ਮੰਗਾਏ ਜਮਾਲੋ ਹੋਣਾ ਨੇ, ਮੈਂ ਖੋਲੇ ਮਾ ਤੁਸੀਂ ਨਵੇਂ ਲੈ ਕੇ ਆਓ, ਸਾਰੇ ਚੌਲਾਂ ਦਾ ਮੁੱਲ ਮੋੜ ਜੇ।
ਚੌਲ ਖਾ ਕੇ ਬਾਅਦ ਚ ਉੱਡ ਹੀ ਨਾ ਜਾਵੇ, ਚੌਲ ਖਾ ਕੇ ਆਫਰ ਹੀ ਨਾ ਜਾਣ। ਵੇਖੋ ਜੀ ਹੁਣ ਲੱਗਾ ਵਾ ਫੜਨ। ਕਬੂਤਰੀ ਚਲਾਕ ਹੀ ਆ ਜਿਆਦੀ, ਕਿਉਂਕਿ ਬੰਦਾ ਵੀ ਚਲਾਕ ਹੀ ਆ। ਪੂਰਾ ਤਗੜਾ ਚਿੜੀ ਮਾਰਿਆ। ਵੇਖੋ ਹੁਣ ਕੀ ਕਰਦਾ ਏ। ਛੱਤ ਤੇ ਆਇਆ ਕਬੂਤਰ ਜਾਣ ਤੇ ਨਹੀਂ ਦਿੰਦਾ। ਹੁਣ ਵੇਖੋ ਫੜਦਾ ਕਿ ਨਹੀਂ ਫੜਦਾ ਏ। ਕਬੂਤਰੀ ਪੂਰੀ ਚਲਾਕ ਆ, ਔਰਲੀ ਬੱਗੀ ਕਬੂਤਰੀ ਏ। ਵੇਖੋ ਹੁਣ ਕੀ ਬਣਦਾ। ਥੋੜਾ ਜਿਹਾ ਇੱਧਰ ਨੂੰ ਹੋ ਕੇ ਖੁੱਡੇ ਦੇ ਵੱਲ ਜਾਣ ਦੇ ਇਹਨਾਂ ਨੂੰ। ਪੌੜੀਆਂ ਨਾ ਬਣਾ ਦਈਏ ਖੁੱਡੇ ਤੇ ਉਹਨੂੰ, ਨਹੀਂ ਚੜਿਆ ਜਾਂਦਾ ਤੇ। ਪੌੜੀਆਂ ਹੀ ਲੱਭਣ ਦੀ ਲੱਗਦੀ।
ਇਹ ਲਓ ਜੀ, ਹੁਣ ਭੈਣ ਚੋ ਬੂਹਾ ਨਹੀਂ ਵਿਖਣ ਦਿਆ।
ਲਓ ਜੀ, ਨਹੀਂ ਗੱਲ ਬਣੀ ਅਜੇ। ਇਹ ਪੌੜੀਆਂ ਬਣਾਉਣੀਆਂ ਪੈਣੀਆਂ ਲੱਗਦਾ ਰਾਜ ਮਿਸਤਰੀ ਸੱਦ ਕੇ,
ਨਹੀਂ ਜਾਏਗੀ ਡੈਡ ਹੋਣ ਅੰਦਰ।
ਨਹੀਂ ਤੇ ਉਧਰ ਤਰਪਾਲ ਲਾ ਦੋ ਕਾਲੀ। ਪੂਰਾ ਬਿੱਲੇ ਵਾਂਗਾ ਸਹਿ ਲਾਈ ਆ ਡੈਡ ਨੇ।
ਉਹ ਨਹੀਂ ਹੋਣਾ।
ਹੈ।
ਕਹਿੰਦਾ ਹੁਣ ਵੜ ਜੂਗੀ। ਲਓ ਜੀ, ਬੂਹੇ ਦੇ ਉੱਤੇ ਬਹਿ ਗਈ ਆ ਕੇ।
ਲਓ ਜੀ, ਵਧਾਈ ਬਣਨ ਵਾਲੀ ਆ।
ਇਹ ਹੁਣ ਜਾਣ ਹੀ ਵਾਲੀ ਆ ਅੰਦਰ। ਚਲੋ ਚਲੋ ਚਲੋ, ਸਪੈਸ਼ਲ ਡੈੱਡ ਫੜਨ ਆਇਆ ਵਾ।
ਉਹ ਚੁੱਪ ਯਾਰ ਮਾਮਾ, ਉਹ ਬਣਦਿਆ ਵਾ
ਸ਼ੇਰ।
ਆ ਵੀ ਇੱਧਰ ਵੀਡੀਓ ਬਣਦੀ ਆ YouTube ਤੇ ਸਿੱਧੀ। ਪਾਰ ਦੀ ਕਬੂਤਰੀ ਆਈ ਸਾਲੇ, ਉਹ ਫੜਨ ਦੇ ਆ ਹੀ ਉੱਤੇ ਬੈਠੀ।
ਇੱਧਰ ਫੌਜੀ ਸਾਹਿਬ ਵੀ ਆਪਣੇ ਆਏ ਨੇ ਸ਼ੌਂਕ ਕਰਨ ਇੱਧਰ ਵੀ ਜਾਨਵਰ ਕਿੱਦਾਂ ਫੜਿਆ ਜਾਊਗਾ।
ਨੰਗੇ ਹੋ ਕੇ।
ਆ ਫੌਜੀ ਸਾਹਿਬ ਆਏ ਨੇ।
ਯੋ ਯੋ ਹਨੀ ਸਿੰਘ।
ਲਓ ਜੀ, ਜਾਲੇ ਦੇ ਉੱਤੇ ਚੰਬੜ ਗਈ ਏ। ਵੇਖੋ ਜਾ ਪਾਉਂਦੀ ਕਿ ਨਹੀਂ ਅੰਦਰ।
ਅਮਰ ਓਏ, ਪੱਖਾ ਐਨੂੰ ਕਰਦੇ ਯਾਰ ਦੋ ਮਿੰਟ, ਮੁਰਕੋ ਮੁਰਕੀ ਹੋ ਗਿਆ। ਪੱਖਾ ਐਨੂੰ ਕਰਦੇ ਯਾਰ, ਮੁਰਕੋ ਮੁਰਕੀ ਹੋ ਗਿਆ ਈ।
ਲੈ ਜੀ, ਲਓ ਜੀ, ਛੱਤ ਦੇ ਉੱਤੇ ਬਹਿ ਗਈ ਏ।
ਉੱਤੇ ਚੜੀ ਹੋਈ।
ਚੌਲ ਜ਼ਿਆਦੇ ਪਾਤੇ ਮੇਰੇ ਲਾ ਹਿਸਾਬ ਨਾਲ।
ਉਹ ਜਰਦਾ ਬਣਾ ਕੇ ਦੋ ਇਹਨੂੰ ਭੈਣ ਚੋਦ। ਨਾ ਸ਼ਾਹ ਵੀ ਹੈਗੀ ਇਸ ਗਾਤ ਬਾਹਰ।
ਹਾਂ, ਉਹਦੇ ਕਰਕੇ ਤੇ ਕੋਠੇ ਚੜੀ।
ਟੈਕੂ ਨੂੰ ਸੱਦ ਕੇ ਪੌੜੀਆਂ ਬਣਾ ਲਓ, ਨਹੀਂ ਤੇ।
ਹੂੰ।
ਉਹ ਗੋਲਾ ਕਿੱਦਾਂ ਵਾ, ਜੰਗਲੀ ਏ?
ਜੰਗਲੀ ਆ।
ਡੈਡ ਨੇ ਸ਼ਹਿ ਵੇਖੋ ਕਿੱਦਾਂ ਲਾਈ ਏ, ਜਿੱਦਾਂ ਬਿੱਲੇ ਨੇ ਲਾਈ ਹੁੰਦੀ ਏ।
ਉਹ ਨਾ ਉੱਤਰ ਤੇ
ਅੱਗੇ ਨਾ ਜਾ, ਅੱਗੇ ਨਾ ਜਾ।
ਸਾਲਾ ਜਾਨਵਰ ਨੀ ਨਾ ਬਾਹਰ ਰੱਜੇ ਜਾਣਾ ਭੈਣ ਦੇ ਯਾਰ ਖਾ ਕੇ ਡੀਪੂ ਵਾਲੀ ਕਣਕ।
ਡੀਪੂ ਦੀ ਕਣਕ ਖਾਂਦੇ ਹੈ।
ਚੋਰ ਸਾਡੇ ਆ।
ਇਹਨੇ ਬੋਤਲ ਸੁੱਟ ਦੇਣੀ ਤੇ ਆਪ ਭੈਣ ਚੋਦ ਜਾਣਾ ਹੀ।
ਨਾ ਨਹੀਂ ਜਾਓ।
ਰਾਹ ਨਹੀਂ ਲੱਭਣ ਦਿਆ ਉਹਨੂੰ।
ਝੂਟੇ ਰਹਿੰਦੇ।
ਵੀਡੀਓ ਲੰਮੀ ਹੋ ਜਾਣੀ ਏ।
ਕੱਢਾਂ ਫੇਰ ਜਾ ਕੇ।
ਨਹੀਂ ਨਹੀਂ, ਰਹਿਣ ਦੇ, ਉੱਤਰ ਆਉਣਾ ਉਹਨੇ।
ਹੈਂ?
ਉੱਤਰ ਆਉਣਾ ਵਾ।
ਕਬੂਤਰ ਤੇ ਵੇਖ ਲਏ ਉਹਨੇ ਹਨਾ।
ਹੂੰ।
ਉਹਦੇ ਪਾਣੀ ਉੱਤੋਂ ਦੀ ਮੇਰੇ ਸਾਹਮਣੇ ਮੁੱਕ ਸਾਨੀ ਗਿੱਜੀ ਆ।
ਹੂੰ।
ਡੈਡ ਕਹਿੰਦਾ ਜੀ ਮੁੱਗ ਥਾਣੀ ਗਿੱਜੀ ਹੈ ਕਿਤੇ।
ਬਾਬਾ ਮੋਗੇ ਥਾਣੀ ਸੁੱਟ। ਆ ਗਈ, ਆ ਗਈ ਬਾਹਰ। ਉਹ ਛਿੱਕੂ ਜਿਹਾ ਲਿਆਉਣਾ ਯਾਰ Rajesh Punj.
ਸ਼ਿਕੂ ਅੰਮ੍ਰਿਤਸਰੋਂ ਮਿਲਣਾ।
ਆਹ
ਆਹ ਸ਼ਿਕੂ ਵਰਗੇ ਹੱਥ ਆ ਇਹਦੇ।
ਉਹ ਸਵਾਹ ਫੜਿਆ ਗਿਆ ਈ, ਉਹ ਥੱਲੇ ਵਰਗੀ ਹੱਥ ਨਹੀਂ ਵੱਜਾ।
ਥੱਲੇ ਵੜ ਗਏ।
ਉਹ ਉੱਤਰ ਨੂੰ ਕਰਦੀ ਵੀ, ਉੱਤਰ ਨੂੰ ਥਾਂ ਹੈਗੀ।
ਹੂੰ ਕੱਢਾਂ ਜਾ ਕੇ ਫੇਰ।
ਪੜਿਆ ਤੇ
ਹਜੇ ਲੱਗੇ ਬਾਹਰ। ਇੱਕ ਆ ਸਾਲਾ ਬਹਿ ਗਿਆ ਉੱਤੇ ਜੰਗਲੀ ਜਿਹਾ।
ਹੁਣ ਵੀ ਏਦਾਂ ਦਾ ਟੰਗਿਆ ਕਰਦਾ ਦੋ ਸੌ ਤਿੰਨ ਸੌ ਕਬੂਤਰ ਵੇ।
ਥੋੜਾ ਜਿਹਾ ਉੱਧਰ ਹੋ ਕੇ ਜਾ ਕੇ ਹੱਥ ਕਰ ਐਨ ਥੱਲੇ ਉਤਰੇ। ਆਜੂਗੀ, ਹੁਣ ਆਊਗੀ।
ਨਹੀਂ, ਉੱਤਰ ਲੈਂਦੇ।
ਲਓ ਜੀ, ਲੱਗੀ ਥੱਲੇ ਆਉਣ। ਉਹ ਮੂੰਹ ਡੈੱਡ ਦਾ ਲਾਇਆ ਆਲੇ ਦੇ ਉੱਤੇ।
ਹਾਂ,
ਉੱਤਰ ਲੈਣ ਦੇ, ਫੇਰ ਦੱਸਣੇ ਕਿਹਦਾ ਲੱਗਾ ਵਾ ਤੇ।
ਇਹ ਚਲੋ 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 ਚਲੋ।
ਉੱਤਰ ਨੂੰ ਤਾਂ ਖੁੱਲੀ ਕਰਦਾ।
ਹੂੰ
ਇਹ ਪੌੜੀਆਂ ਲੱਭਦੀ ਆ।
ਹੂੰ।
ਕੱਲ ਟੈਕ ਨੂੰ ਲਿਆ ਕੇ ਨਾ ਪੌੜੀਆਂ ਬਣਾਓ ਇੱਥੇ ਪਹਿਲੋਂ
ਲੱਤਾਂ ਜੀਆਂ ਵਢਾ ਦਈਏ ਇਹਦੀਆਂ।
ਖੁੱਡੇ ਦੇ ਸਾਹਮਣੇ। ਹਾਂਜੀ, ਉੱਤਰ ਆਈ ਥੱਲੇ।
ਚਲੋ ਜੀ।
ਚਲੋ ਜੀ, ਦੂਜੇ ਬੰਨੇ ਬੂਆ।
ਬੂਹੇ ਦੇ ਸਾਲੇ ਦੋਵੇਂ ਤਿੰਨੇ ਪਾਸੇ ਹੈਗੇ ਆ ਵੀ।
ਨਹੀਂ, ਹੁਣ ਤੇ ਜਾਊ ਅੰਦਰ।
ਚੱਲ ਚੱਲ ਚੱਲ।
ਉਹ ਭੈਣ ਜਿਹੜਾ ਬੂਹਾ ਖੁੱਲ੍ਹਾ ਉੱਧਰ ਚੱਲ,
ਜਾਊਗੀ, ਉੱਧਰ ਹੀ ਜਾਊਗੀ ਹੌਲੀ ਹੌਲੀ। ਚੱਲ ਚੱਲ ਅੰਦਰ ਚੱਲ, ਡੈੱਡ ਫੜਨ ਆਇਆ ਤੈਨੂੰ।
ਲੋ ਜੀ।
ਥੱਲੇ ਉੱਤਰ ਪੌੜੀਆਂ, ਇਹ ਪੌੜੀਆਂ ਤੇ ਗਿੱਜੀ ਬਾਊ। ਇਹ ਪੌੜੀਆਂ ਬਣਾਓ। ਉਤਰਿਆ ਉਤਰਿਆ ਥੱਲੇ। ਹਾਂ,
ਹੁਣ ਫੇਰ ਪੁੱਠੇ ਪਾਸੇ ਇਹਨੇ ਫਾਹ ਲੈਣਾ ਹੀ ਇਹਦੇ ਹਾਲ। ਚੰਗਾ ਭਲਾ ਬੂਹਾ।
ਨਹੀਂ ਉਤਰੂਗੀ ਇੱਧਰ ਨੂੰ।
ਉੱਧਰ ਉੱਤਰ ਜਾਣਾ ਡਾਲੀ ਵਾਲਾ।
ਹੂੰ ਹੂੰ
ਵੀਡੀਓ ਲੰਮੀ ਹੋਣ ਦੀ, ਵੜ ਜਾ ਅੰਦਰ, ਡੈੱਡ ਫੜੇ ਤੈਨੂੰ।
ਕੰਧ ਬੰਦ ਹੀ ਦੋ ਕੁ ਦਿਨ
ਜਦੋਂ ਭੂਵੇ ਲਾਵਾਂਗੇ ਬਹੁਤ।
ਉਸਤਾਦ ਜੀ ਕਹਿੰਦੇ ਬੰਨਣਾ ਇਹਨੂੰ।
ਉੱਥੇ ਪੰਜ
ਲਓ ਜੀ।
ਡੱਡ ਨਾ ਕਰੀ, ਕਾਲੀ ਨਾ ਕਰੀ ਡੱਡ।
ਨਹੀਂ ਕਰਦਾ, ਕਰਨ ਜਾਣ ਦੇ ਡੈੱਡ ਨੂੰ ਦੇ। ਲਓ ਜੀ, ਬਿੱਲਾ ਚੱਲਾ ਫੜਨ। ਲਓ ਜੀ, ਫੜ ਲਈ ਡੈੱਡ ਨੇ, ਡੈੱਡ ਨੇ ਫੜ ਲਈ ਜੀ, ਫੜ ਲਈ ਡੈੱਡ ਨੇ ਜੀ।
ਓ ਜੀਓ ਕਲੈਪਿੰਗ
ਅਦਮ ਨਹੀਂ ਨਹੀਂ
ਲਓ ਜੀ ਡੈਡ ਜੀ, ਸ਼ੌਂਕ ਕਰਾਓ ਜੀ ਇਹਦਾ।
ਲਿਆ, ਵਿਖਾਓ ਰੰਗ, ਵਿਖਾਓ ਰੰਗ ਵਿਖਾਓ।
ਰੰਗ ਲ- ਰੰਗ ਕਿਹੜੇ ਲੱਗੇ ਜੀ ਇਹਨੂੰ ਉਸਤਾਦ ਜੀ?
ਗੁਲਾਬੀ।
ਗੁਲਾਬੀ ਰੰਗ। ਹਾਂਜੀ, ਦੋਵਾਂ ਪੱਲਿਆਂ ਤੇ।
ਇਹਨੂੰ ਲਾਇਆ ਜਾਏ ਬਸਕੂਏ।
ਲਓ ਰਸਕੂਵੇ ਲਾਓ ਇਹਨੂੰ, ਕਰਾਓ ਜੀ ਆਖਾ ਸ਼ੌਂਕ। ਕਿਹੜੀ ਖੱਟੀਆਂ ਅੱਖਾਂ ਦੀ?
ਹੂੰ
ਹੂੰ, ਦੋਵੇਂ ਖੱਟੀਆਂ ਨਾ,
ਹੂੰ
ਇੱਕੋ ਨਸਲ ਦੇ ਨਾ, ਦੋ ਦੋਗਲੀ ਨਹੀਂ ਹੈਗੀ।
ਹੂੰ ਹੂੰ
ਚਲੋ।
ਗੁੱਲਾ ਕਾਣਾ ਇੱਕ, ਇਹ ਦੋ ਕਾਣੇ ਆ।
ਹੂੰ, ਚਲੋ ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰਿਓ। ਇਹ ਡੈੱਡ ਨੇ ਫੜੀ ਆ ਜੀ, ਅੱਛੀ ਡੈੱਡ ਨੇ, ਪਿਆਰ ਨਾਲ ਡੈੱਡ ਕਹਿੰਦੇ ਆ, ਉਤਨਾ ਨਾ ਅਸ਼ਵਨੀ ਆ। ਠੀਕ ਹੈ ਜੀ, ਓਕੇ ਵੀਰ ਜੀ।